ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗਾ ਜੀ ਦਿਨ ਬੁੱਧਵਾਰ। ਅੱਜ ਆਣਾ ਜੀ ਮੇਰੇ ਘਰੇ ਮੇਰੀ ਮੰਮੀ ਨੇ ਤੇ ਆਣਾ ਮੇਰੀ ਭਾਬੀ ਨੇ ਤੇ ਮੇਰੇ ਛੋਟੇ ਜਿਹੇ ਭਤੀਜੇ ਨੇ, ਤੇ ਬਹੁਤ ਟਾਈਮ ਹੋ ਗਿਆ ਜੀ ਉਹਨਾਂ ਨੂੰ ਇੱਥੇ ਆਇਆਂ ਨੂੰ, ਇਸ ਕਰਕੇ ਅੱਜ ਆਉਣਗੇ ਜੀ। ਲਓ ਜੀ, ਆਪਾਂ ਨੇ ਸਾਰਾ ਘਰ ਕਲੀਨ ਕਰ ਲਿਆ, ਸਾਰੇ ਆਪਾਂ ਨੇ ਕੱਪੜੇ ਵਗੈਰਾ ਕਲੀਨ ਕਰ ਲਏ, ਧੋ ਲਏ ਨੇ ਜੀ, ਸਾਰਾ ਕੰਮ ਕੰਪਲੀਟ ਕਰ ਲਿਆ। ਕਰੀਬ ਸਾਢੇ ਦਸ ਦਾ ਟਾਈਮ ਹੋ ਗਿਆ ਜੀ, ਉਹਨਾਂ ਨੇ ਆਪਾਂ ਨੂੰ ਬਾਰਾਂ ਕੁ ਵਜੇ ਤੱਕ ਆ ਜਾਣਾ। ਹਜੇ ਤੱਕ ਮੇਰੀ ਸਬਜ਼ੀ ਵਗੈਰਾ ਕੋਈ ਚੀਜ਼ ਰੈਡੀ ਨਹੀਂ ਜੀ ਹੈਗੀ। ਤੇ ਲਓ ਜੀ, ਸਭ ਤੋਂ ਪਹਿਲਾਂ ਇੱਕ ਵਾਰੀ ਘਰ ਦਾ ਵਿਊ ਦੇਖ ਲਓ ਜੀ, ਬਹੁਤ ਸੋਹਣਾ ਸਾਫ਼ ਸੁਥਰਾ ਆਪਾਂ ਨੇ ਘਰ ਕਰ ਲਿਆ ਹਰ ਵਾਰੀ ਦੀ ਤਰ੍ਹਾਂ। ਤੇ ਸ਼ੁਰੂਆਤ ਆਪਾਂ ਬਾਬਾ ਜੀ ਤੋਂ ਕਰਦੇ ਹਾਂ, ਤੁਹਾਨੂੰ ਪਤਾ ਹੀ ਹੈ ਜੀ। ਤੇ ਬਾਬਾ ਜੀ ਦਾ ਓਟ ਆਸਰਾ ਇੰਨਾ ਕਿ ਪ੍ਰਮਾਤਮਾ ਸੁਮੱਤ ਬਖਸ਼ੇ, ਤੰਦਰੁਸਤੀਆਂ ਬਖਸ਼ੇ ਜੀ ਤੁਹਾਨੂੰ। ਇੱਧਰ ਆਪਾਂ ਲੱਗੇ ਜੀ ਸਬਜ਼ੀ ਰੈਡੀ ਕਰਨ, ਆਪਾਂ ਮਟਰ ਪਨੀਰ ਦੀ ਸਬਜ਼ੀ ਬਣਾਵਾਂਗੇ। ਇੱਧਰ ਆਪਾਂ ਨੇ ਨਮਕ ਮਿਰਚ ਰੈਡੀ ਕਰ ਲਿਆ। ਇਹ ਮੈਂ ਕੁੰਡੇ ਦੇ ਵਿੱਚ ਕੁੱਟ ਕੇ ਹੀ ਬਣਾਇਆ ਏ, ਕਿਉਂਕਿ ਆਪਾਂ ਦੇਸੀ ਤਰੀਕੇ ਨਾਲ ਬਣਾਉਣਾ ਜ਼ਿਆਦਾ ਪਸੰਦ ਕਰਦੇ, ਮੇਰੀ ਮੰਮਾ ਨਹੀਂ ਖਾਂਦੇ ਜੀ ਗ੍ਰਾਈਂਡ ਕੀਤਾ। ਤੇ ਲਓ ਜੀ, ਆਪਾਂ ਹਰ ਸਬਜ਼ੀ ਆਪਾਂ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਬਣਾਉਂਦੇ ਹਾਂ। ਤੇ ਲਓ ਜੀ, ਥੋੜ੍ਹਾ ਜਿਹਾ ਮੰਮੀ ਨੂੰ ਸ਼ੂਗਰ ਕਰਕੇ ਥੋੜ੍ਹੀ ਜਿਹੀ ਦੇਖਣੀਆਂ ਪੈਂਦੀਆਂ ਚੀਜ਼ਾਂ ਕਿਸ ਤਰੀਕੇ ਦੇ ਨਾਲ ਆਪਾਂ ਨੇ ਰੈਡੀ ਕਰਨਾ। ਤੇ ਬਾਕੀ ਸਵੇਰੇ ਫੋਨ ਆਇਆ ਸੀਗਾ, ਕਿਉਂਕਿ ਅੱਜ ਭਾਬੀ ਦੇ ਮਾਸੜ ਜੀ ਦੀ ਰਿਟਾਇਰਮੈਂਟ ਹੈ ਜੀ, ਉਹਨਾਂ ਨੇ ਰਿਟਾਇਰਮੈਂਟ ਪਾਰਟੀ ਤੇ ਜਾਣਾ ਹੈ ਜੀ। ਤੇ ਉਹ ਪੀਜੀਆਈ ਚੋਂ ਬਤੌਰ ਕੁਛ ਲੱਗੇ ਹੋਏ ਸੀਗੇ, ਉਹਨਾਂ ਦੀ ਰਿਟਾਇਰਮੈਂਟ ਹੈ ਤੇ ਉਹਨਾਂ ਨੇ ਰਿਟਾਇਰਮੈਂਟ ਤੇ ਜਾਣਾ ਸ਼ਾਮ ਨੂੰ। ਤੇ ਕਿਉਂਕਿ ਨੰਨੂ ਨੂੰ ਸਾਡੇ ਘਰੇ ਆਏ ਨੂੰ ਕਾਫੀ ਟਾਈਮ ਹੋ ਗਿਆ ਸੀਗਾ, ਇਸ ਕਰਕੇ ਤੇ ਭਾਬੀ ਨੂੰ ਵੀ ਕਾਫੀ ਟਾਈਮ ਹੋ ਗਿਆ ਸੀਗਾ ਆਈ ਨੂੰ। ਤੇ ਜਦੋਂ ਪੁਨੀਤ ਗਿਆ ਸੀਗਾ ਕੈਨੇਡਾ, ਉਦੋਂ ਦੀ ਹੀ ਭਾਬੀ ਆਈ ਹੋਈ ਸੀਗੀ। ਤੇ ਭਾਬੀ ਕਹਿੰਦੀ ਵੀ ਇੱਕ ਰਾਤ ਤੁਹਾਡੇ ਕੋਲੇ ਲਾਵਾਂਗੇ। ਜਿੰਨਾ ਕੁ ਮੇਰੇ ਤੋਂ ਬਲੌਗ ਬਣਿਆ ਮੈਂ ਉਨਾ ਕੁ ਬਣਾਉਂਗੀ ਜੀ, ਕਿਉਂਕਿ ਸਾਡਾ ਨੰਨੂ ਸ਼ਰਾਰਤੀ ਬਹੁਤ ਹੈ ਜੀ। ਜਿੰਨਾ ਕੁ ਮੇਰੇ ਤੋਂ ਬਲੌਗ ਬਣਿਆ, ਜਿੰਨਾ ਕੁ ਦਿਖਾ, ਮੈਂ ਤੁਹਾਨੂੰ ਉਨਾ ਕੁ ਦਿਖਾ ਸਕੂੰਗੀ ਜੀ। ਤੇ ਲਓ ਜੀ, ਇੱਧਰ ਆਪਾਂ ਸਬਜ਼ੀ ਵਗੈਰਾ ਰੈਡੀ ਕਰਨ ਲੱਗ ਗਏ ਜੀ ਤੇ ਸਲਾਦ ਕੱਟਣ ਲੱਗ ਗਏ। ਤੇ ਸਲਾਦ ਵਗੈਰਾ ਕੱਟ ਕੇ ਤੇ ਫਿਰ ਨਾਲ ਦੀ ਨਾਲ ਆਪਾਂ ਨੇ ਸਬਜ਼ੀ ਰੈਡੀ ਕਰ ਲੈਣੀ ਹੈ ਜੀ। ਨਾਲ ਦੀ ਨਾਲ ਆਪਾਂ ਨੇ ਸਬਜ਼ੀ ਵੀ, ਸਲਾਦ ਵੀ, ਤੇ ਨਾਲ ਦੀ ਨਾਲ ਆਪਾਂ ਨੇ ਆਟਾ ਗੁੰਨ ਲੈਣਾ ਹੈ ਜੀ, ਕਿਉਂਕਿ ਭਾਬੀ ਇਹਨਾਂ ਨੇ ਸਵੇਰ ਤੋਂ ਤੁਰੇ ਹੋਏ ਨੇ ਜੀ, ਉਹ ਥੋੜ੍ਹਾ ਜਿਹਾ ਬੱਸ ਵਿੱਚ ਆਉਣ ਕਰਕੇ ਥੋੜ੍ਹੀ ਜਿਹੀ ਇੱਕ ਪ੍ਰੋਬਲਮ ਹੁੰਦੀ ਹੈ ਜੀ। ਤੇ ਵੈਸੇ ਤਾਂ ਭਰਾ ਮੇਰਾ ਛੱਡ ਕੇ ਜਾਊਗਾ ਜੀ ਅੱਗੇ ਤੋਂ, ਤੇ ਥੋੜ੍ਹਾ ਜਿਹਾ ਚਲੋ ਹੈਗਾ ਜੀ ਪ੍ਰੋਬਲਮ। ਤੇ ਲਓ ਜੀ, ਇੱਧਰ ਆਪਾਂ ਲੱਗੇ ਹਾਂ ਜੀ ਆਟਾ ਗੁੰਨਣ, ਨਾਲ ਦੀ ਨਾਲੇ ਆਪਾਂ ਨੇ ਸਬਜ਼ੀ ਰੈਡੀ ਕਰ ਲਈ ਤੇ ਨਾਲ ਦੀ ਨਾਲੇ ਉਹਨਾਂ ਨੂੰ ਵੀ ਵਿੱਚ ਫੋਨ ਕਰ ਲਿਆ ਤੇ ਵੇਟ ਕਰ ਕਰਦੇ ਹਾਂ ਜੀ। ਆਟਾ ਆਪਾਂ ਨੇ ਗੁੰਨ ਕੇ ਰੱਖ ਲਿਆ, ਰੱਖ ਲੈਣਾ ਹੈ ਜੀ। ਉਹਨਾਂ ਦੇ ਆਏ ਤੇ ਹੀ ਆਪਾਂ ਰੋਟੀਆਂ ਬਣਾਵਾਂਗੇ, ਤਾਂ ਕਿ ਗਰਮ ਗਰਮ ਰੋਟੀ ਜ਼ਿਆਦਾ ਵਧੀਆ ਲੱਗਦੀ ਹੈ ਜੀ। ਤੇ ਲਓ ਜੀ, ਇੱਧਰ ਆਪਾਂ ਲੱਗੇ ਜੀ ਸਲਾਦ ਕੱਟਣ, ਧੋ ਲਿਆ ਆਪਾਂ ਨੇ ਸਾਰਾ ਕੁਛ, ਸਾਰਾ ਕੁਛ ਰੈਡੀ ਕਰ ਲਿਆ। ਤੇ ਦਹੀਂ ਵਗੈਰਾ ਸੀਗਾ ਜੀ, ਸਾਰਾ ਆਪਾਂ ਨੇ ਰੈਡੀ ਕਰ ਲੈਣਾ ਜੀ ਹੁਣ, ਕਿਉਂਕਿ ਅੱਜ ਸਵੇਰ ਸਵੇਰੇ ਫੋਨ ਆਇਆ ਸੀਗਾ, ਇਸ ਕਰਕੇ ਮੈਂ ਥੋੜ੍ਹਾ ਜਿਹਾ ਸਮਾਨ ਜਿੰਨਾ ਕੁ ਸੀਗਾ ਆਪਾਂ ਨੇ ਘਰ 'ਚ ਹੀ ਆਪਾਂ ਨੇ ਕੰਪਲੀਟ ਕਰ ਲੈਣਾ, ਤਾਂ ਕਿ ਹੋਰ ਚੀਜ਼ਾਂ ਨਹੀਂ ਲਿਆ ਸਕੇ ਨਾ ਮੈਂ ਆਪਣੇ ਪੁੱਤ ਜੋਗਾ, ਨੰਨੂ ਜੋਗਾ ਕੁਛ ਲਿਆ ਸਕੀ। ਤੇ ਹੁਣ ਜਦੋਂ ਭਾਬੀ ਨੂੰ ਛੱਡਣ ਜਾਊਂਗੀ ਤੇ ਉਦੋਂ ਲੈ ਕੇ ਆਊਂਗੀ। ਤੇ ਲਓ ਜੀ, ਹੁਣ ਆਪਾਂ ਸਲਾਦ ਵਗੈਰਾ ਰੈਡੀ ਕਰ ਲਈਏ। ਸਾਰਾ ਕੁਛ ਰੈਡੀ ਕਰਨ ਤੋਂ ਬਾਅਦ ਫਿਰ ਆਪਾਂ ਉਹਨਾਂ ਨੂੰ ਫੋਨ ਕਰਦੇ ਹਾਂ ਕਦ ਕੁ ਤੱਕ ਆਉਂਦੇ ਨੇ ਜੀ। ਤੇ ਲਓ ਜੀ, ਇੱਧਰ ਆਪਣੀ ਸਬਜ਼ੀ ਵੀ ਰੈਡੀ ਹੋ ਚੱਲੀ ਤੇ ਹੁਣ ਆਪਾਂ ਇਸ ਵਿੱਚ ਪਾ ਕੇ ਮਟਰ ਤੇ ਕੁੱਕਰ ਨੂੰ ਕਰਦੇ ਹਾਂ ਜੀ ਬੰਦ। ਦੋ ਤਿੰਨ ਵਿਸਲ ਲਵਾਉਂਦੇ ਹਾਂ ਜੀ, ਉਸ ਤੋਂ ਬਾਅਦ ਫਿਰ ਦੇਖਦੇ ਹਾਂ ਜੀ ਸਬਜ਼ੀ ਕਿੱਦਾਂ ਦੀ ਬਣੀ। ਤੇ ਹੁਣ ਆਪਾਂ ਗੈਸ ਨੂੰ ਕਰਦੇ ਬੰਦ, ਉਸ ਤੋਂ ਬਾਅਦ ਆਪਾਂ ਪਨੀਰ ਪਾਵਾਂਗੇ। ਪਨੀਰ ਪਾ ਕੇ ਥੋੜ੍ਹਾ ਜਿਹਾ ਆਪਾਂ ਸੇਕ ਲਵਾਵਾਂਗੇ। ਤੇ ਲਓ ਜੀ, ਫਿਰ ਆਪਾਂ ਕਰਦੇ ਹਾਂ ਜੀ ਉਹਨਾਂ ਨੂੰ ਫੋਨ, ਕਿੱਥੇ ਕਿੱਥੇ ਕੁ ਪਹੁੰਚੇ ਨੇ। ਤੇ ਆਲਰੇਡੀ ਸਾਢੇ ਗਿਆਰਾਂ, ਪੌਣੇ ਬਾਰਾਂ ਦਾ ਟਾਈਮ ਹੋ ਚੱਲਿਆ ਜੀ, ਦੇਖਦੇ ਹਾਂ ਜੀ। ਤੇ ਲਓ ਜੀ, ਇੱਧਰ ਆਪਾਂ ਆ ਗਿਆ ਜੀ ਮੇਰਾ ਪੁੱਤ, ਛੋਟਾ ਜਿਹਾ ਨੰਨੂ ਮੇਰਾ, ਤੇ ਬਹੁਤ ਪਿਆਰਾ ਹੈ ਜੀ ਮੈਨੂੰ ਇਹ, ਬਹੁਤ ਲਾਡਲਾ ਹੈ। ਤੇ ਸਾਰੇ ਜਨੂੰ ਜਣੇ ਇਹਨੂੰ ਆਪਣਾ ਆਸ਼ੀਰਵਾਦ ਜ਼ਰੂਰ ਦਿਓ ਜੀ। ਦੇਖੋ ਜੀ, ਹੁਣ ਤਾਂ ਸਰਦਾਰ ਬਣ ਗਿਆ ਜੀ, ਬਹੁਤ ਸੋਹਣਾ ਹੋ ਗਿਆ। ਤੇ ਇੱਧਰ ਆ ਗਏ ਨੇ ਜੀ ਮੇਰੀ ਭਾਬੀ ਤੇ ਮੇਰੀ ਮੰਮੀ ਵੀ ਆਏ ਨੇ, ਤੇ ਹੁਣ ਮੇਰੀ ਮੰਮੀ ਆਉਣਗੇ ਜੀ। ਤੇ ਬਹੁਤ ਵਧੀਆ ਲੱਗਿਆ, ਬਹੁਤ ਇੰਜੋਏ ਕੀਤਾ, ਕਿਉਂਕਿ ਥੋੜ੍ਹਾ ਜਿਹਾ ਸ਼ਰਾਰਤੀ ਹੈ ਜੀ ਇਹ, ਤੇ ਆਪਾਂ ਉੱਪਰ ਰਹਿਣ ਕਰਕੇ ਥੋੜ੍ਹਾ ਜਿਹਾ ਹੁੰਦਾ ਹੈ ਜੀ ਥੋੜ੍ਹਾ ਜਿਹਾ ਬੱਚੇ ਨੂੰ ਸੰਭਾਲਣਾ ਹੈ ਜੀ। ਤੇ ਲਓ ਜੀ, ਇੱਧਰ ਮੇਰਾ ਪੁੱਤ ਖਾਣ ਲੱਗ ਗਿਆ ਜਲੇਬੀਆਂ, ਕਹਿੰਦਾ ਬੂਜੀ ਮੈਂ ਆਹ ਖਾਣੀ ਹੈ ਜਲੇਬੀ। ਰੋਟੀ ਖਾਧੀ ਇਹਨੇ ਆ ਕੇ, ਸਭ ਕੁਝ ਕੀਤਾ ਤੇ ਵਧੀਆ ਲੱਗਿਆ, ਬਹੁਤ ਇੰਜੋਏ ਕੀਤਾ ਅਸੀਂ। ਸਾਰਾ ਸਾਰਾ ਦੁਪਹਿਰਾ ਇਹਦੇ ਨਾਲ ਲੱਗੇ ਰਹੇ ਜੀ, ਤਾਂ ਕਿ ਚਲੋ ਉਹ ਕਰੀਏ। ਤੇ ਲਓ ਜੀ, ਹੁਣ ਹੋ ਗਈ ਇਹਦੀ ਕਲਾਸ ਸਟਾਰਟ, ਤੇ ਥੋੜ੍ਹਾ ਥੋੜ੍ਹਾ ਇਹ ਲਿਖਣ ਵੀ ਲੱਗ ਗਿਆ ਤੇ ਬੋਲਣ ਵੀ ਲੱਗ ਗਿਆ, ਤੇ ਸਾਰੇ ਆਪਣੇ ਜਿੰਨੇ ਔਰਗਨ ਹੁੰਦੇ ਉਹਨਾਂ ਦੇ ਨਾਮ ਬੋਲਦਾ ਹੈ ਜੀ। ਤੇ ਭਾਬੀ ਇਹਨੂੰ ਪੜ੍ਹਾਉਂਦੇ ਰਹਿੰਦੇ ਨੇ, ਦਸ ਤੱਕ ਗਿਣਤੀ ਵੀ ਲਿਖ ਲੈਂਦਾ ਇਹ। ਤੇ ਭਾਬੀ ਦੇ ਨਾਲ ਬਹੁਤ ਇੰਜੋਏ ਕੀਤਾ, ਵਧੀਆ ਲੱਗਿਆ ਜੀ। ਤੇ ਬਹੁਤ ਪਿਆਰ ਕਰਦੇ ਨੇ ਜੀ ਸਾਰੇ ਇਹਨੂੰ, ਤੇ ਬਹੁਤ ਜ਼ਿਆਦਾ ਸ਼ਰਾਰਤੀ ਹੈ ਜੀ। ਤੇ ਸਾਰੇ ਆਪਣੇ ਔਰਗਨ ਦੇ ਨਾਮ ਦੱਸੂਗਾ ਜੀ, ਕਿੱਥੇ ਕਿੱਥੇ ਕਿਹੜੀ ਚੀਜ਼ ਕਿੱਥੇ, ਨੋਜ਼, ਆਈਜ਼, ਹਰ ਇੱਕ ਚੀਜ਼ ਦਾ ਪਤਾ ਹੈ ਜੀ ਇਹਨੂੰ, ਹਰ ਇੱਕ ਚੀਜ਼ ਦਾ। ਤੇ ਲਓ ਜੀ, ਸਾਰਾ ਦੁਪਹਿਰਾ ਸਾਡਾ ਐਦਾਂ ਹੀ ਲੰਘ ਗਿਆ ਜੀ। ਤੇ ਸਾਰਾ ਇਹਦੇ ਨਾਲ ਵਾਹਿਗੁਰੂ ਦਾ ਪਾਠ ਵੀ ਕਰਵਾਇਆ, ਸਾਰਾ ਕੁਝ ਕਰਕੇ ਦੱਸਦਾ ਹੈ ਜੀ, ਹਰ ਇੱਕ ਚੀਜ਼ ਇਹ ਕਰਕੇ ਦੱਸਦਾ। ਜੇਕਰ ਤੁਹਾਨੂੰ ਡਿਟੇਲ ਦੇ ਵਿੱਚ ਵੀਡੀਓ ਦੇਣ ਲੱਗ ਜਾਵਾਂ, ਫਿਰ ਜ਼ਿਆਦਾ ਹੋ ਜਾਣਾ ਜੀ ਲੰਬੀ, ਇਸ ਕਰਕੇ ਆਪਾਂ ਨੇ ਸ਼ਾਰਟ ਕਰਤੀ। ਤੇ ਲਓ ਜੀ, ਇੱਧਰ ਹੋ ਗਿਆ ਜੀ ਸ਼ਾਮ ਦਾ ਟਾਈਮ ਹੋ ਗਿਆ, ਤੇ ਭਾਬੀ ਹੋ ਗਏ ਜੀ ਰੈਡੀ। ਇੱਧਰ ਸਾਡੇ ਨੰਨੂ ਦਾ ਵੀ ਪਟਕਾ ਬੰਨ੍ਹ ਕੇ ਦੁਬਾਰਾ ਤੋਂ ਫੇਰ ਤਿਆਰ ਕੀਤਾ ਹੈ ਜੀ, ਕਿਉਂਕਿ ਹੁਣ ਇਹਨਾਂ ਨੇ ਰਿਸ਼ਤੇਦਾਰੀ ਦੇ ਵਿੱਚ ਜਾਣਾ ਹੈ ਜੀ। ਤੇ ਹੁਣ ਸੌਣ ਨੂੰ ਕਰਦਾ ਹੈ ਜੀ ਇਹ, ਤੇ ਕਿਉਂਕਿ ਸਾਰਾ ਦੁਪਹਿਰਾ ਮੇਰੇ ਨਾਲ ਖੇਡਦਾ ਰਿਹਾ, ਮੈਂ ਵੀ ਇਹਨੂੰ ਸੌਣ ਨਹੀਂ ਦਿੱਤਾ ਤੇ ਇਹ ਵੀ ਸੌਂਇਆ ਨਹੀਂ ਜੀ। ਤੇ ਲਓ ਜੀ, ਹੁਣ ਆਪਾਂ ਛੱਡ ਕੇ ਆਉਂਦੇ ਹਾਂ ਭਾਬੀ ਨੂੰ ਜੀ, ਕਿਉਂਕਿ ਰਿਸ਼ਤੇਦਾਰਾਂ ਨੇ ਆ ਜਾਣਾ ਜੀ, ਉਹਨਾਂ ਦੇ ਨਾਲ ਫਿਰ ਜਾਣਗੇ ਜੀ ਅੱਗੇ ਤੋਂ ਭਾਬੀ, ਤੇ ਸ਼ਾਮ ਨੂੰ ਫਿਰ ਆਪਾਂ ਲੈ ਆਵਾਂਗੇ ਜੀ। ਤੇ ਲਓ ਜੀ, ਇੱਧਰ ਹੋ ਗਏ ਨੇ ਜੀ ਰੈਡੀ ਦੋਵੇਂ ਮਾਂ ਪੁੱਤ, ਤੇ ਬ੍ਰਦਰ ਉੱਧਰ ਦੇ ਉੱਧਰ ਹੀ ਆਏਗਾ ਜੀ। ਤੇ ਦੇਖਦੇ ਹਾਂ ਜੀ ਕਿਸ ਤਰੀਕੇ ਨਾਲ ਅਗਲਾ ਹੋਏਗਾ ਜੀ ਪ੍ਰੋਗਰਾਮ। ਤੇ ਹੁਣ ਆਪਾਂ ਕਰਦੇ ਹਾਂ ਹੋਰ ਕੰਮ ਕਾਰ ਆਪਣੇ ਘਰ ਦੇ, ਤੇ ਨਾਲੇ ਨਾਲ ਆਪਾਂ ਭਾਬੀ ਨੂੰ ਛੱਡ ਕੇ ਆਉਂਦੇ ਹਾਂ ਜੀ। ਤੇ ਲਓ ਜੀ, ਦੇਖੋ ਮੇਰੇ ਪੁੱਤ ਦੀ ਟੌਰ, ਕਿੰਨਾ ਸੋਹਣਾ ਲੱਗ ਰਿਹਾ ਹੈ ਜੀ, ਤੇ ਬਹੁਤ ਹੀ ਕਿਊਟ ਜਿਹਾ ਇਹ। ਸਾਰੇ ਜਣੇ ਆਪਣਾ ਆਸ਼ੀਰਵਾਦ ਜ਼ਰੂਰ ਦਿਓ ਜੀ ਇਹਨੂੰ। ਤੇ ਥੋੜ੍ਹਾ ਜਿਹਾ ਹਲਕਾ ਹੈ ਜੀ, ਪਤਲਾ ਇਹ, ਤੇ ਚਲੋ ਹੋ ਜਾਏਗਾ ਅੱਗੇ ਜਾ ਕੇ ਤਕੜਾ। ਤੇ ਲਓ ਜੀ, ਇੱਧਰ ਮੰਮੀ ਨੇ ਲੈ ਕੇ ਆਏ ਸੀਗੇ ਜੀ ਘਰ ਦਾ ਧਨੀਆ, ਬਹੁਤ ਸੋਹਣਾ ਨੈਚੁਰਲ ਜਿਹਾ, ਤੇ ਨਾਲ ਲੈ ਕੇ ਆਏ ਸੀਗੇ ਇਹ ਆਪਣਾ ਮੇਥੇ, ਤੇ ਨਾਲ ਦੀ ਨਾਲ ਲੈ ਕੇ ਆਏ ਸੀਗੇ ਆਹ ਆਪਣਾ ਬਤਾਊਂ ਤੇ ਬੈਂਗਣੀ ਸਾਡੇ ਘਰੇ ਲੱਗੀ ਹੋਈ ਹੈ ਜੀ, ਬਹੁਤ ਵਧੀਆ ਨੈਚੁਰਲ ਜੀ, ਇਹਦੀ ਆਪਾਂ ਸਬਜ਼ੀ ਬਣਾਵਾਂਗੇ। ਤੇ ਲਓ ਜੀ, ਵਲੌਗ ਦਾ ਕਰਦੇ ਹਾਂ ਜੀ ਇੱਥੇ ਐਂਡ, ਤੇ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਲਈ ਧੰਨਵਾਦ ਜੀ, thank you, ਤੇ ਬਣੇ ਰਹੋ ਅਗਲੀ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਧੰਨਵਾਦ ਜੀ, thank you.